ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gavy Chauhan Vlogs। ਐਡੇ ਸ਼ੈਤਾਨੀ ਤੇ ਐਡੇ ਦਿਮਾਗੀ ਬੰਦੇ ਆ ਨਾ ਇੰਡੀਅਨ, ਤੇ ਮੈਂ ਕਹਿੰਦਾ ਵੀ ਜੁਗਾੜ ਲਾਉਣ 'ਚ ਇਹਨਾਂ ਦਾ ਜਿੰਨਾ ਦਿਮਾਗ ਚੱਲਦਾ ਨਾ, ਕਿਸੇ ਕਮਿਊਨਿਟੀ ਦਾ ਚੱਲਦਾ ਨਹੀਂ ਹੋਣਾ। ਹੁਣ ਇਹਨਾਂ ਨੇ ਇੱਕ ਨਵਾਂ ਢੰਗ ਲੱਭ ਲਿਆ ਵੀ ਗਰੀਨ ਕਾਰਡ ਅਮਰੀਕਾ ਦਾ ਲੈਣ ਵਾਸਤੇ ਇੱਕ ਅਨੋਖਾ ਢੰਗ ਲੱਭਿਆ ਵੀ ਸਾਨੂੰ ਇਸ ਤਰੀਕੇ ਨਾਲ ਗਰੀਨ ਕਾਰਡ ਮਿਲ ਜਿਆ ਕਰੂਗਾ। ਤੇ ਜਿਹੜਾ ਤਰੀਕਾ ਹੈਗਾ ਵੀ ਸਮਝ ਤੋਂ ਤੇ ਸੋਚ ਤੋਂ ਵੀ ਬਾਹਰ ਹੈ। ਹੁਣ ਇਹਨਾਂ ਨੇ ਜਿਹੜਾ ਤਰੀਕਾ ਲੱਭਿਆ ਕਿ ਲੋਕਾਂ ਨੇ ਹੁਣ ਆਪਦੇ ਜਵਾਕ ਆ ਜਿਹੜੇ ਉਹ ਬਾਰਡਰਾਂ ਤੇ ਛੱਡਣ ਲੱਗ ਗਏ ਆ, ਮੈਕਸੀਕੋ ਜਾਂ ਕਨੇਡਾ ਦੇ ਬਾਰਡਰ ਤੇ ਛੱਡ ਦਿੰਦੇ ਆ ਤੇ ਇਕੱਲੇ ਜਵਾਕ ਛੱਡ ਦਿੰਦੇ ਆ, ਨਾ ਉਹਨਾਂ ਕੋਲੇ ਕੋਈ ਕੱਪੜਾ ਹੁੰਦਾ, ਨਾ ਕੋਈ ਲੀੜਾ ਹੁੰਦਾ। ਉੱਥੋਂ ਜਿਹੜੇ ਫਿਰ ਜਿਹੜੇ ਜਵਾਕਾਂ ਨੂੰ ਉੱਥੋਂ ਦੀ ਜਿਹੜੀ ਬਾਰਡਰ ਏਜੰਸੀ ਆ ਉਹ ਫੜ ਲੈਂਦੀ ਆ। ਤੇ ਜਿਹੜੇ ਜਵਾਕ ਉੱਥੇ ਇਹ ਇਕੱਲਿਆਂ ਨੂੰ ਛੱਡਦੇ ਆ ਜਾਂ ਇਕੱਲਿਆਂ ਨੂੰ ਭੇਜਦੇ ਆ, ਉਹਨਾਂ ਦੀ ਉਮਰ ਲਗਭਗ ਵੀ 13-12 ਸਾਲ ਤੋਂ ਲੈ ਕੇ 17 ਸਾਲ ਦੇ ਵਿੱਚ ਵਿੱਚ ਆ। ਈਵਨ ਕਿ ਕਈ ਜਿਹੜੇ ਬੱਚੇ ਉਹਨਾਂ ਨੇ US custom ਤੇ ਪ੍ਰੋਟੈਕਸ਼ਨ ਫੋਰਸ ਨੇ ਫੜੇ ਆ, ਉਹਨਾਂ ਚੋਂ ਉਹਨਾਂ ਦੀ ਉਮਰ 6 ਸਾਲ ਤੋਂ ਵੀ ਘੱਟ ਆ। ਹੁਣ ਕਰਦੇ ਕੀ ਹੈ ਕਿ ਆਪਣੇ ਬੰਦੇ ਜਿਹੜੇ ਹੈਗੇ ਆ ਜੁਗਾੜ, ਜਿਵੇਂ ਮੈਂ ਕਿਹਾ ਵੀ ਜੁਗਾੜ ਲਾਉਣ ਨੂੰ ਇਹਨਾਂ ਦਾ ਦਿਮਾਗ ਬਹੁਤ ਤੇਜ਼ ਚੱਲਦਾ। ਇਹ ਕੀ ਕਰਦੇ ਆ ਵੀ ਆਪਦੇ ਪਹਿਲਾਂ ਤਾਂ ਕੀ ਹੁੰਦਾ ਸੀਗਾ ਵੀ ਪਹਿਲਾਂ ਪੇਰੈਂਟਸ ਜਾਂਦੇ ਸੀਗੇ ਤੇ ਫਿਰ ਆਪ ਅਸਾਈਲਮ ਲਾ ਕੇ ਪੱਕੇ ਹੁੰਦੇ ਸੀ, ਫਿਰ ਜਵਾਕਾਂ ਨੂੰ ਸੱਦਦੇ ਸੀ। ਹੁਣ ਇਹਨਾਂ ਨੇ ਉਲਟਾ ਕੰਮ ਸ਼ੁਰੂ ਕਰਤਾ। ਹੁਣ ਕੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੀ ਕਰਦੇ ਆ, ਆਪਦੇ ਜਵਾਕਾਂ ਨੂੰ ਬਾਰਡਰ ਤੇ ਛੱਡ ਆਉਂਦੇ ਆ ਜਾਂ ਕਿਸੇ ਏਜੰਟ ਨੂੰ ਹਾਇਰ ਕਰ ਲੈਂਦੇ ਆ ਵੀ ਆਹ ਸਾਡੇ ਦੋ ਜਵਾਕ ਆ ਜਾਂ ਤਿੰਨ ਆ, ਇਹਨਾਂ ਨੂੰ ਬਾਰਡਰ ਤੇ ਛੱਡਣਾ। ਤੇ ਬਾਰਡਰ ਦੇ ਉੱਤੇ ਕੋਲੇ ਜਦੋਂ ਛੱਡਦੇ ਸੀ, ਜਵਾਕਾਂ ਦੇ ਕੋਲੇ ਕੋਈ ਲੀੜਾ ਨਹੀਂ, ਲੱਤਾ ਨਹੀਂ, ਕੋਈ ਬੈਗ ਨਹੀਂ, ਸਿਰਫ ਇੱਕ ਚਿੱਟ ਉਹਨਾਂ ਨੂੰ ਫੜਾ ਦਿੰਦੇ ਸੀ, ਉਹਦੀ ਜੇਬ 'ਚ ਉਹਨਾਂ ਦੇ ਪਾ ਦਿੰਦੇ ਸੀ। ਚਿੱਟ 'ਚ ਕੀ ਲਿਖਿਆ ਹੁੰਦਾ ਸੀ? ਚਿੱਟ ਦੇ ਵਿੱਚ ਲਿਖਿਆ ਹੁੰਦਾ ਸੀ ਵੀ ਇਹਦੇ ਜਿਹੜੇ ਹੈਗੇ ਪੇਰੈਂਟਸ ਦਾ ਐਡਰੈਸ ਕੀ ਆ, ਉਹਨਾਂ ਦਾ ਕੰਟੈਕਟ ਕੀ ਆ। ਹੁਣ ਜਵਾਕਾਂ ਨੂੰ ਇਕੱਲਿਆਂ ਬਾਰਡਰ ਤੇ ਛੱਡਣ ਦਾ ਕਾਰਨ ਕੀ ਹੈ? ਇਕੱਲਿਆਂ ਦਾ ਇਹ ਹੈ ਵੀ ਜਦੋਂ ਉੱਥੋਂ ਦੀ ਜਿਹੜੀ ਹੈਗੀ ਆ ਅਮਰੀਕਨ ਦੀ ਬਾਰਡਰ ਏਜੰਸੀ ਉਹਨਾਂ ਨੂੰ ਜਵਾਕਾਂ ਨੂੰ ਫੜਦੀ ਸੀਗੀ, ਤਾਂ ਹਿਊਮੈਨਟੇਰੀਅਨ ਗਰਾਊਂਡ ਤੇ ਉਹਨਾਂ ਨੂੰ ਫੜ ਕੇ ਜੁਵਨਾਈਲ ਕੋਰਟ 'ਚ ਪੇਸ਼ ਕੀਤਾ ਜਾਂਦਾ ਸੀ। ਤੇ ਜਦੋਂ ਉਹਨਾਂ ਦੇ ਅੱਗੇ ਪਿੱਛੇ ਕੋਈ ਹੁੰਦਾ ਨਹੀਂ ਸੀ, ਇਕੱਲੇ ਹੁੰਦੇ ਸੀ, ਤਾਂ ਜੁਵਨਾਈਲ ਕੋਰਟ ਉਹਨਾਂ ਨੂੰ ਅਸਾਈਲਮ ਦੇ ਦਿੰਦੀ ਸੀ, ਫ੍ਰੀ ਐਜੂਕੇਸ਼ਨ ਮਿਲਦੀ ਸੀ, ਫ੍ਰੀ ਮੈਡੀਕਲ ਮਿਲਦਾ ਸੀ। ਜਦੋਂ ਉਹਨਾਂ ਨੂੰ ਅਸਾਈਲਮ ਮਿਲ ਜਾਂਦੀ ਸੀ ਤੇ ਇਹ ਆਪਣੇ ਵਾਲਿਆਂ ਨੂੰ ਇੱਕ ਰਾਹ ਮਿਲ ਜਾਂਦਾ ਸੀ ਵੀ ਹੁਣ ਸਾਡੇ ਜਵਾਕਾਂ ਨੂੰ ਅਸਾਈਲਮ ਮਿਲ ਗਈ, ਉਹਨਾਂ ਦੇ ਬੇਸ ਤੇ ਹੀ ਉਹਨਾਂ ਨੂੰ ਅਸਾਈਲਮ ਮਿਲ ਜਾਂਦੀ ਸੀ ਤੇ ਉਹਨਾਂ ਦਾ ਇੱਕ ਪੱਕੇ ਹੋਣ ਦਾ ਜਿਹੜਾ ਢੰਗ ਹੈ ਉਹ ਇਹ ਲੱਭ ਲਿਆ। ਹੁਣ ਇਹ ਨਵਾਂ ਕੰਮ ਨਹੀਂ ਹੈ, ਮੈਂ ਤਾਂ ਨਿਊਜ਼ ਸੁਣ ਕੇ ਪੜ੍ਹ ਕੇ ਹੈਰਾਨ ਹੈ ਵੀ ਇਹ ਤਕਰੀਬਨ ਕਈ ਸਾਲਾਂ ਤੋਂ ਚੱਲ ਰਿਹਾ। ਤੇ ਐਤਕੀ US custom ਤੇ ਬਾਰਡਰ ਪ੍ਰੋਟੈਕਸ਼ਨ ਨੇ ਜੋ ਡਾਟਾ ਉਹਨਾਂ ਦਾ, ਉਹਨਾਂ ਦੇ ਡਾਟੇ ਦੇ ਅਨੁਸਾਰ ਅਕਤੂਬਰ 2024 ਤੋਂ ਲੈ ਕੇ ਫਰਵਰੀ 2025 ਦੇ ਵਿੱਚ 77 ਬੱਚੇ ਉਹਨਾਂ ਨੇ ਭਾਰਤੀ ਸਿਰਫ US border ਤੋਂ ਰਿਕਵਰ ਕੀਤੇ ਆ, ਜਿਨ੍ਹਾਂ ਚੋਂ 53 ਬੱਚੇ ਜਿਹੜੇ ਹੈਗੇ ਮੈਕਸੀਕੋ ਬਾਰਡਰ ਤੋਂ ਰਿਕਵਰ ਹੋਏ ਆ ਤੇ 22 ਬੱਚੇ ਲਗਭਗ ਕਨੇਡਾ ਤੋਂ, ਕਨੇਡਾ ਅਮਰੀਕਾ ਬਾਰਡਰ ਤੋਂ। ਵੀ ਜਿਹੜੇ ਕਨੇਡਾ ਬੈਠੇ ਆ ਬੰਦੇ ਭਾਰਤੀ, ਉਹ ਵੀ ਇਹ ਟ੍ਰਿਕ ਵਰਤਣ ਲੱਗ ਗਏ ਵੀ ਆਪਦੇ ਜਵਾਕਾਂ ਨੂੰ ਬਾਰਡਰ ਤੇ ਛੱਡ ਆਓ, ਉੱਥੋਂ ਫੜ ਲੈਣਗੇ, ਉਹਨਾਂ ਨੂੰ ਅਸਾਈਲਮ ਮਿਲ ਜੂਗੀ ਤੇ ਸਾਡਾ ਜਿਹੜਾ ਗ੍ਰੀਨ ਕਾਰਡ ਦਾ ਸੁਪਨਾ ਜਿਹੜਾ ਹੈਗਾ ਪੂਰਾ ਹੋ ਜੂਗਾ, ਗ੍ਰੀਨ ਕਾਰਡ ਸਾਨੂੰ ਛੇਤੀ ਮਿਲ ਜੂਗਾ। ਹੁਣ ਜਿਹੜਾ ਪਿਛਲੇ 5 ਸਾਲ ਦਾ ਆਪਾਂ ਰਿਕਾਰਡ ਦੇਖੀਏ ਤਾਂ ਸਾਲ 2022 ਤੋਂ ਲੈ ਕੇ ਹੁਣ ਤੱਕ 2025 ਤੱਕ 1656 ਇੰਡੀਅਨ ਬੱਚੇ US border ਤੋਂ ਰਿਕਵਰ ਹੋ ਚੁੱਕੇ ਆ। 1650, 1625 ਬੱਚਾ, 1650 ਬੱਚਾ ਜਿਹੜਾ ਛੋਟਾ ਨਹੀਂ, ਬਹੁਤ ਵੱਡਾ। ਵੀ ਇਹ ਇੱਕ ਨਵਾਂ ਢੰਗ ਇਹਨਾਂ ਨੇ ਲੱਭਿਆ ਪੱਕੇ ਹੋਣ ਦਾ। ਹੁਣ ਇੱਕ ਗੁਜਰਾਤੀ ਨੇ ਇਸ ਨਿਊਜ਼ ਜਿਹੜਾ ਆਰਟੀਕਲ ਮੈਂ ਪੜ੍ਹਿਆ ਹੈ, ਉਹਦੇ ਵਿੱਚ ਕਿਹਾ ਵੀ ਮੈਂ ਦੋ ਬੱਚੇ ਇੱਕ ਏਜੰਟ ਦੇ ਥਰੂ ਭੇਜੇ ਆ, ਉੱਥੇ US border ਤੇ ਭੇਜੇ ਆ, ਮੈਨੂੰ ਪਤਾ ਮੇਰੇ ਬੱਚੇ ਸਿਕਿਉਰ ਹੈ, ਉੱਥੋਂ ਦੀ ਜਿਹੜੀ ਬਾਰਡਰ ਏਜੰਸੀ ਨੇ ਉਹਨੂੰ ਰਿਕਵਰ ਕਰ ਲੈਣਾ, ਉਹਨਾਂ ਨੂੰ ਅਸਾਈਲਮ ਦੇ ਲੈਣੀ ਆ, ਉਹਨਾਂ ਨੂੰ ਕੋਈ ਖਤਰਾ ਨਹੀਂਗਾ। ਤੇ ਇੱਕ ਬੰਦੇ ਨੇ ਕਿਹਾ ਵੀ ਅਸੀਂ ਨਹੀਂ ਚਾਹੁੰਦੇ ਸਾਡੇ ਜਵਾਕ ਇੱਥੇ ਇੰਡੀਆ 'ਚ ਪੜ੍ਹਨ, ਵੱਡੇ ਹੋਣ, ਫਿਰ ਉਹ US ਦੇ ਵਿੱਚ ਪੜ੍ਹਾਈ ਵੀਜ਼ਾ ਲੈਣ, ਫਿਰ ਜਾ ਕੇ ਪੱਕੇ ਹੋਣ। ਕਹਿੰਦਾ ਇਹ ਤਰੀਕਾ ਵਧੀਆ, ਆਪਦੇ ਜਵਾਕਾਂ ਨੂੰ ਬਾਹਰ ਭੇਜੋ, ਉੱਥੋਂ US ਵਾਲੇ ਬਾਰਡਰ ਤੇ ਭੇਜੋ, US ਵਾਲੇ ਉੱਥੋਂ ਚੱਕ ਲੈਣਗੇ, ਅਸਾਈਲਮ ਦੇ ਦੇਣਗੇ, ਫਿਰ ਸਾਨੂੰ ਬੁਲਾ ਲੈਣਗੇ, ਸਾਨੂੰ ਗ੍ਰੀਨ ਕਾਰਡ ਮਿਲ ਜੂਗਾ। ਵੀ ਇਦਾਂ ਦੀ ਪਲੈਨਿੰਗ ਵੀ ਲੋਕਾਂ ਦੀ ਚੱਲੀ ਜਾਂਦੀ ਆ। ਤੇ ਵੀ ਇਹ ਸਭ ਨਾਲੋਂ ਸੌਖਾ ਤੇ ਜਿਹੜਾ ਹੈਗਾ ਅਨੋਖਾ ਢੰਗ ਇਹਨਾਂ ਨੇ ਗ੍ਰੀਨ ਕਾਰਡ ਹੋਣ ਦਾ। ਪਹਿਲਾਂ ਤਾਂ ਆਪ ਜਾਂਦੇ ਸੀ, ਹੁਣ ਬੱਚਿਆਂ ਨੂੰ ਮੂਹਰੇ ਕਰਨ ਲੱਗ ਗਏ ਵੀ ਖੁਦਾ ਨਾ ਖਾਸਤਾ ਕੋਈ ਉਹੋ ਜਿਹੀ ਘਟਨਾ ਹੋ ਜੇ, ਕੁਛ ਹੋ ਜੇ, ਤੁਸੀਂ ਇਕੱਲੇ ਜਵਾਕ 6-6 ਸਾਲ ਦੇ ਦੇਖ ਲਓ, 12-12 ਸਾਲਾਂ ਦੇ ਜਵਾਕ ਤੁਸੀਂ ਏਜੰਟਾਂ ਨੂੰ ਪੈਸੇ ਦੇ ਕੇ ਭੇਜੀ ਜਾਂਦੇ ਆ, ਬਾਰਡਰ ਤੇ ਛੱਡੀ ਜਾਂਦੇ ਆ। ਇਨ ਕੇਸ ਉੱਥੋਂ ਦੀ ਬਾਰਡਰ ਏਜੰਸੀ ਉਹਨਾਂ ਨੂੰ ਨਾ ਚੱਕੇ, ਉਹਨਾਂ ਨੂੰ ਨਾ ਅਰੈਸਟ ਕਰੇ ਤਾਂ ਕੀ ਹੋਊਗਾ ਤੁਹਾਡੇ ਜਵਾਕ ਦਾ? ਵੀ ਇੱਕ ਕਹਿ ਲਓ ਵੀ ਕਨੇਡਾ ਅਮਰੀਕਾ ਨੂੰ ਹੀ ਸਵਰਗ ਸਮਝੀ ਬੈਠੇ ਆ ਵੀ ਆਪਦੇ ਸੁਪਨੇ ਪੂਰੇ ਕਰਨ ਵਾਸਤੇ, ਗ੍ਰੀਨ ਕਾਰਡ ਲੈਣ ਵਾਸਤੇ, ਅਮਰੀਕਾ ਜਾਣ ਵਾਸਤੇ ਜ਼ਿੰਦਗੀ ਦਾ, ਆਪਦੇ ਜਵਾਕਾਂ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਈ ਜਾਂਦੇ ਆ, ਆਪਦੀ ਜ਼ਿੰਦਗੀ ਖਤਰੇ 'ਚ ਪਾਈ ਜਾਂਦੀ ਆ। ਕਿੰਨੇ ਲਾਲਚੀ ਹੋ ਗਏ ਆ। ਆਹ ਥੋੜ੍ਹਾ ਜਿਹਾ ਮੈਂ ਸਮਝਿਆ ਵੀ ਗੁਜਰਾਤੀ ਕੇਸ ਜ਼ਿਆਦਾ ਇਹਨਾਂ 'ਚ, ਵੀ ਗੁਜਰਾਤੀ ਇੰਨੇ ਲਾਲਚੀ ਅਮਰੀਕਾ ਜਾਣ ਲੱਗੇ ਕੁਛ ਅੱਗਾ ਪਿੱਛਾ ਨਹੀਂ ਦੇਖ ਰਹੇਗੇ। ਤੇ ਹੁਣ ਜਿਹੜਾ ਇਹ ਟ੍ਰੈਂਡ ਆ, ਇਹ ਵੀ ਹੌਲੀ ਹੌਲੀ ਗੌਰਮੈਂਟ ਬੰਦ ਕਰੂਗੀ। ਕਿੰਨਾ ਕੁ ਚਿਰ ਜਿਹੜੇ ਬੱਚੇ ਰਿਕਵਰ ਕਰ ਕਰਕੇ ਉੱਥੋਂ ਨੂੰ ਉਹਨਾਂ ਨੂੰ ਅਸਾਈਲਮ ਦੇਈ ਜਾਊਗੀ? ਇੱਕ ਨਾ ਤਾਂ ਇੱਕ ਉਹਨਾਂ ਨੇ ਇਸ ਚੀਜ਼ 'ਚ ਵੀ ਅਮੈਂਡਮੈਂਟ ਕਰ ਲੈਣੀ ਹੈ, ਫਿਰ ਟਿਕ ਕੇ ਬਹਿ ਜਾਣਗੇ।